ਔਰ ਕੀ ਨੰਬਰ ਇਸ਼ੂ ਕੀਤਾ ਗਿਆ ਹੈ?
ਫਲੱਡ ਦੇ ਹਾਲਾਤ ਨੂੰ ਦੇਖਦੇ ਹੋਏ, ਜਿਹੜਾ ਇਸ ਸੀਜ਼ਨ ਦੇ ਵਿੱਚ ਆਮ ਤੌਰ ਤੇ ਕਈ ਵਾਰੀ ਹੋ ਜਾਂਦਾ ਹੈ, ਅਸੀਂ ਮੁਕੰਮਲ ਪ੍ਰਬੰਧ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਕੀਤੇ ਗਏ ਆ। ਸਾਰੇ ਹੀ ਅ, ਅਧਿਕਾਰੀਆਂ ਨੂੰ, ਵੱਖ-ਵੱਖ ਅਧਿਕਾਰੀਆਂ ਨਾਲ ਮੀਟਿੰਗਸ ਕਰਕੇ ਅ, ਮਾਨਯੋਗ ਡਿਪਟੀ ਕਮਿਸ਼ਨਰ ਵੱਲੋਂ ਹਦਾਇਤਾਂ ਕੀਤੀਆਂ ਗਈਆਂ ਨੇ। ਅਸੀਂ ਛਿਆਲੀ ਜਿਹੜੇ ਪਿੰਡ ਪਿਛਲੇ ਸਮੇਂ 'ਚ ਇਹ ਫਲੱਡ ਪ੍ਰੋਨ ਰਹੇ ਨੇ, ਉਸ ਤੇ ਪੰਜ ਕਲਸਟਰ ਆਫੀਸਰ ਨਿਯੁਕਤ ਕੀਤੇ ਨੇ ਔਰ ਹਰੇਕ ਇੱਕ ਜਾਂ ਦੋ ਪਿੰਡਾਂ ਪਿੱਛੇ ਨੋਡਲ ਅਫਸਰ ਵੀ ਨਿਯੁਕਤ ਕੀਤੇ ਨੇ, ਜਿਹੜੇ ਲਗਾਤਾਰ ਸਥਿਤੀ ਦੀ ਨਿਗਰਾਨੀ ਕਰ ਰਹੇ ਨੇ। ਅ, ਇਸ ਤੋਂ ਇਲਾਵਾ ਅਸੀਂ ਪਿੱਛੇ ਜੇ ਆਪਦੇ ਜਿਹੜੇ ਪ੍ਰਬੰਧ ਹੈ ਉਸ ਨੂੰ, ਉਸ ਦੀ ਪ੍ਰੀਪੇਅਰਡਨੈਸ ਨੂੰ ਦੇਖਣ ਲਈ, ਤਿਆਰੀ ਨੂੰ ਦੇਖਣ ਲਈ ਇੱਕ ਪਹਾੜੀਪੁਰ ਪਿੰਡ ਵਿੱਚ ਮੋਕ ਡਰਿਲ ਵੀ ਕੀਤੀ, ਜਿੱਥੇ ਸਾਰੀਆਂ ਸੁਰੱਖਿਆ ਏਜੰਸੀਆਂ ਤੋਂ ਇਲਾਵਾ ਐਨਡੀਆਰਐਫ ਦੀ ਟੀਮ ਨੇ ਵੀ ਹਿੱਸਾ ਲਿਆ ਸੀਗਾ। ਇਸ ਤੋਂ ਇਲਾਵਾ ਅਸੀਂ ਇੱਕ ਫਲੱਡ ਕੰਟਰੋਲ ਰੂਮ, ਜਿਹੜਾ ਲਗਾਤਾਰ ਚੌਵੀ ਘੰਟੇ ਕੰਮ ਕਰ ਰਿਹਾ ਹੈ ਅ, ਜ਼ਿਲ੍ਹਾ ਪ੍ਰਬੰਧਕੀ ਕੰਪਲੈਕਸ ਦੇ ਵਿੱਚ, ਉੱਥੇ ਇੱਕ ਅਸੀਂ ਫਲੱਡ ਕੰਟਰੋਲ ਰੂਮ ਸਥਾਪਿਤ ਕੀਤਾ ਹੈ, ਜਿਸ ਦਾ ਇੱਕ ਨੰਬਰ ਜਾਰੀ ਕੀਤਾ ਹੋਇਆ ਹੈ, ਜਿੱਥੇ ਜਿਸ ਨੰਬਰ ਤੇ ਅ, ਇੱਕ ਵਿਅਕਤੀ ਹਮੇਸ਼ਾ ਇੱਥੇ ਮੌਜੂਦ ਹੁੰਦਾ ਹੈ ਤੇ ਕੋਈ ਵੀ ਜ਼ਿਲ੍ਹੇ ਦਾ ਵਾਸੀ ਉਸ ਨੰਬਰ ਤੇ ਕਾਲ ਕਰਕੇ, ਜੇ ਕੋਈ ਸਥਿਤੀ ਇਸ ਤਰ੍ਹਾਂ ਦੀ ਉਤਪੰਨ ਹੁੰਦੀ ਹੈ, ਤਾਂ ਉਹ ਕਾਲ ਕਰ ਸਕਦਾ ਹੈ। ਇਸ ਦਾ ਜਿਹੜਾ ਨੰਬਰ ਹੈ, ਅ, ਮੈਂ ਚਾਹਾਂਗਾ ਕਿ ਸਾਰਿਆਂ ਨੂੰ ਫਿਰ ਤੋਂ ਤੁਹਾਡੇ ਵੱਲੋਂ ਵੀ ਇਹ ਦੱਸਿਆ ਜਾਵੇ। ਇਹ ਹੈ zero one eight six two three four six nine four four। ਇਸ ਨੰਬਰ ਤੇ ਕੋਈ ਵੀ ਜਿਹੜਾ ਜ਼ਿਲ੍ਹੇ ਦਾ ਵਾਸੀ ਕਾਲ ਕਰਕੇ, ਜੇ ਕੋਈ ਸਥਿਤੀ ਇਸ ਤਰ੍ਹਾਂ ਦੀ ਹੜ੍ਹ ਦੀ ਬਣਦੀ ਹੈ ਆਉਣ ਵਾਲੇ ਸਮੇਂ ਦੇ ਵਿੱਚ, ਤਾਂ ਉਹ ਕਾਲ ਕਰਕੇ ਸਥਿਤੀ ਬਾਰੇ ਸਾਨੂੰ ਸੂਚਿਤ ਕਰ ਸਕਦਾ ਹੈ।